ਵਿਰਸਾ ਸਿੰਘ ਵਲਟੋਹਾ ਮੀਡੀਆ ਸਾਹਮਣੇ ਲਾਈਵ ਹੁੰਦੇ ਨੇ ਅਤੇ ਆਪਣੀਆਂ ਗੱਲਾਂ ਰੱਖਦੇ ਨੇ ਕਿ ਅਕਾਲੀ ਦਲ ਨੂੰ ਬਦਨਾਮ ਕੀਤਾ ਜਾ ਰਿਹਾ, ਸਾਡੀਆਂ ਧਾਰਮਿਕ ਸੰਸਥਾਵਾਂ ਨੂੰ ਬਦਨਾਮ ਕੀਤਾ ਜਾ ਰਿਹਾ, ਸਾਡੀ ਸਿੱਖੀ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੁਝ ਕੁ ਬੰਦੇ ਅਜਿਹੇ ਨੇ ਜਿਹੜੇ ਸਿੱਖਾਂ ਨੂੰ ਵੀ ਬਦਨਾਮ ਕਰਦੇ ਨੇ, ਧਾਰਮਿਕ ਸੰਸਥਾਵਾਂ ਨੂੰ ਵੀ ਬਦਨਾਮ ਕਰਦੇ ਨੇ ਅਤੇ ਜਾਣ ਬੁੱਝ ਕੇ ਉਹਨਾਂ ਨੇ ਅਕਾਲੀ ਦਲ ਨੂੰ ਵੀ ਇਸ ਪੱਧਰ ਤੇ ਗੇਰ ਸੁੱਟਿਆ ਕਿ ਅਕਾਲੀ ਦਲ ਤਾਂ ਪਤਾ ਨਹੀਂ ਕਿੰਨੀ ਕੁ ਜ਼ਿਆਦਾ ਬਦਨਾਮ ਹੋ ਚੁੱਕੀ ਹੈ ਜਾਂ ਕਿੰਨੇ ਕੁ ਜ਼ਿਆਦਾ ਉਹਦੇ ਤੇ ਇਲਜ਼ਾਮ ਲੱਗ ਚੁੱਕੇ ਨੇ ਕਿ ਅਕਾਲੀ ਦਲ ਤਾਂ ਨਿਘਾਰ ਆ ਚੁੱਕਿਆ। ਅਕਾਲੀ ਦਲ ਵੀਰੋ ਕਿਤੇ ਨਹੀਂ ਗਿਆ, ਅਕਾਲੀ ਦਲ ਇੱਥੇ ਹੀ ਹੈ। ਕੁਝ ਕੁ ਬੰਦਿਆਂ ਨੇ ਸਾਡੇ ਜਿਹੜੇ ਸਾਡੇ ਹੀ ਨੇ, ਉਹਨਾਂ ਨੇ ਹੀ ਸਾਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਨੇ ਹੋਰ ਕੀ ਕੀ ਕਿਹਾ, ਉਹ ਤੁਹਾਨੂੰ ਸੁਣਾਉਂਦੇ ਆ।
ਸਿੱਖ ਕੌਮ ਨੂੰ ਦਫੇੜ ਕਰਨਾ, ਸਿੱਖਾਂ ਦੇ ਵਿੱਚ ਭੰਬਲ ਭੂਸਾ ਪੈਦਾ ਕਰਨਾ, ਸਿੱਖਾਂ ਦੀ ਰਾਜਨੀਤੀ ਨੂੰ ਕਮਜ਼ੋਰ ਕਰਨਾ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨਾ ਤੇ ਕੇਵਲ ਤੇ ਕੇਵਲ ਜਿਹੜੀ ਸਿੱਖਾਂ ਦੀ ਲੀਡਰਸ਼ਿਪ ਹੈ, ਬਾਦਲ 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 ਆ ਬਾਦਲ ਆਓ, ਇਹਦੇ ਤੋਂ ਬਾਹਰ ਜਿਹੜੇ ਨਿਕਲਦੇ ਨਹੀਂ। ਤੇ ਸਵਾਲ ਵੀ ਸਾਡੇ ਜਿਹੜੇ ਆਪਣੇ ਹੈ, ਜਿਹੜੇ ਆਪਣੇ ਆਪ ਨੂੰ ਕਹਿੰਦੇ ਕਿ ਅਸੀਂ ਪੰਜਾਬ ਹਿਤੈਸ਼ੀ ਹਾਂ, ਅਸੀਂ ਪੰਥ ਹਿਤੈਸ਼ੀ ਹਾਂ, ਅਸੀਂ ਕੌਮ ਦੇ ਬੜੇ ਕੌਮ ਪ੍ਰਸਤ ਹਾਂ, ਉਹਨਾਂ ਵੱਲੋਂ ਜਿਹੜਾ ਅਜਿਹਾ ਜਿਹੜਾ ਹੈ ਸਾਰਾ ਵਰਤਾਰਾ ਜਦੋਂ ਖੇਡਿਆ ਜਾਂਦਾ ਆ ਤੇ ਦੁੱਖ ਹੁੰਦਾ ਹੈ। ਹਟਣਾ ਉਹਨਾਂ ਹੈ ਨਹੀਂ, ਹਟਣਾ ਉਹਨਾਂ ਹੈ ਨਹੀਂਗਾ। ਸਾਨੂੰ ਵੀ ਪਤਾ ਆ ਕਿ ਉਹਨਾਂ ਦੇ ਪਿੱਛੇ ਕਿਹੜੀਆਂ ਸ਼ਕਤੀਆਂ ਆ ਜਿਹੜੀਆਂ ਉਸ ਏਜੰਡੇ ਦਾ ਹਿੱਸਾ ਬਣ ਰਹੀਆਂ ਨੇ, ਉਸ ਏਜੰਡੇ ਨੂੰ ਲਾਗੂ ਕਰਵਾ ਰਹੀਆਂ ਨੇ। ਉਹ ਸ਼ਕਤੀਆਂ ਬੜੀਆਂ ਬਲਵਾਨ ਨੇ। ਪਰ ਹੁਣ ਜਿਹੜਾ ਸਭ ਤੋਂ ਵੱਡਾ ਦੁੱਖ ਹੈ ਕਿ ਦੁਨੀਆ ਦਾ ਸਭ ਤੋਂ ਵੱਡਾ ਪਾਪੀ, ਦੁਨੀਆ ਦਾ ਸਭ ਤੋਂ ਮਹਾਚਵਲ ਤੇ ਦੁਨੀਆ ਦਾ ਸਭ ਤੋਂ ਵੱਡਾ ਸ਼ੈਤਾਨ, ਜਿਹਨੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ 2015 ਦੇ ਵਿੱਚ ਬੇਅਦਬੀਆਂ ਕੀਤੀਆਂ ਤੇ ਕਰਵਾਈਆਂ, ਜਿਹੜੇ ਮੇਨ ਜਿਹੜੇ ਬੇਅਦਬੀ ਦੀ ਸਾਜ਼ਿਸ਼ ਰਚਣ ਵਾਲੇ ਸੀਗੇ, ਜਿਹੜੇ ਤਿੰਨ ਜਣੇ ਸੀਗੇ ਵੀ ਕਿੱਥੋਂ ਕਿਵੇਂ ਕਰਨਾ ਆ, ਪਹਿਲਾ ਕਦਮ ਕੀ ਹੋਊ, ਦੂਜਾ ਕਦਮ ਕੀ ਹੋਊ, ਤੀਜਾ ਕਦਮ ਕੀ ਹੋਊ, ਚੌਥਾ ਕਦਮ ਕੀ ਹੋਊ, ਕਿੱਥੇ ਕਿੱਥੇ ਕਿਵੇਂ ਕਿਵੇਂ ਕੀ ਕੀ ਕਰਨਾ ਆ, ਤੇ ਜਿਹਦੇ ਉੱਤੇ ਪੰਜ ਬੇਅਦਬੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀਆਂ ਜਿਹੜੀਆਂ ਬੇਅਦਬੀ ਦੀਆਂ ਮੰਦਭਾਗੀਆਂ ਘਟਨਾਵਾਂ ਵਾਪਰੀਆਂ ਸੀ, ਉਹਨਾਂ 'ਚ ਸਿੱਧੇ ਰੂਪ 'ਚ ਜਿਹਦਾ ਹੱਥ ਹੋਵੇ, ਸ਼ਾਮਲ ਹੋਵੇ, ਅੱਜ ਸਾਡੇ ਪੱਤਰਕਾਰ ਭਾਈਚਾਰਾ ਜਿਹੜਾ ਉਹਨੂੰ ਐਂ ਪੇਸ਼ ਕਰ ਰਿਹਾ ਜਿਵੇਂ ਸੱਚ ਦਾ ਪੁੱਤ ਆ ਗਿਆ ਹੁੰਦਾ, ਜਿਵੇਂ ਉਹ ਧਰਮੀ ਪੁੱਤਰ ਆ ਗਿਆ ਹੁੰਦਾ।
ਕਿੱਥੇ ਜਾਵਾਂਗੇ ਕਿ ਪ੍ਰਦੀਪ ਕਲੇਰ ਨਾਂ ਦੀ ਚਵਲ, ਜਿਹਨੂੰ ਕੱਲ ਇੱਕ ਪੰਜਾਬ ਦਾ ਆਪਣੇ ਆਪ ਨੂੰ ਕਹਿਣ ਵਾਲਾ ਪੱਤਰਕਾਰ ਜਿਹੜਾ ਬਿਠਾ ਕੇ ਬੈਠਾ ਸੀ, ਉਹਦੇ ਨਾਲ ਸਵਾਲ ਜਵਾਬ ਐਂ ਕਰ ਰਿਹਾ ਸੀ ਕਿ ਜਿਵੇਂ ਅਗਲੇ ਬੰਨੇ ਬਹੁਤ ਵੱਡੀ ਮਹਾਨ ਸ਼ਖਸੀਅਤ ਬੈਠੀ ਹੋਵੇ। ਦੁੱਖ ਹੁੰਦਾ ਯਾਰ, ਦੁੱਖ ਹੁੰਦਾ ਹੈ। ਤੁਸੀਂ ਇਹੋ ਜਿਹੀ ਚਵਲ ਨੂੰ ਬਿਠਾ ਕੇ ਚੈਨਲਾਂ ਦੇ ਉੱਤੇ ਤੁਸੀਂ ਕਹੋਗੇ ਕਿ ਉਹਨੇ ਆਹ ਕਹਿਤਾ ਜੀ, ਉਹ ਕਹਿਤਾ। ਹਾਂਜੀ, ਕੀ ਸਾਬਤ ਕਰਨਾ ਚਾਹੁੰਦੇ ਜੇ ਤੁਸੀਂ ਕਿ ਜਿਨ੍ਹਾਂ ਲੋਕਾਂ ਨੇ ਪੰਜਾਬ ਦੇ ਅੰਦਰ ਸਿੱਖ ਕੌਮ ਦੇ ਅੰਦਰ ਅੱਗ ਲਾਈ ਹੋਵੇ, ਜਿਨ੍ਹਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਬੇਅਦਬੀ ਕੀਤੀ ਹੋਵੇ, ਅੱਜ ਤੁਸੀਂ ਉਹਨਾਂ ਨੂੰ ਇੰਜ ਪੇਸ਼ ਕਰ ਰਹੇ ਜੇ ਕਿ ਜਿਵੇਂ ਜੀ ਸੱਚ ਦਾ ਪਟਾਰਾ ਹੀ ਉਹਨੇ ਖੋਲ੍ਹਿਆ। ਇਸ ਕਰਕੇ ਬਹੁਤ ਦੁੱਖ ਦੀ ਗੱਲ ਹੈ। ਦੇਖੋ, ਇੱਕ ਸਭ ਤੋਂ ਪਹਿਲੀ ਗੱਲ ਹੈ ਕਿ ਤੁਸੀਂ ਪੱਤਰਕਾਰ ਭਾਈਚਾਰਾ, ਇੱਥੇ ਅਦਾਲਤ ਤੇ ਕੋਈ ਕੇਸ ਚੱਲਦਾ ਹੋਊਗਾ ਨਾ, ਤੇ ਮੇਰੇ ਵਰਗਾ ਵੀ ਕਹਿੰਦਾ ਯਾਰ ਇਹਦੇ ਤੇ ਗੱਲ ਨਾ ਕਰੋ ਕਿ ਸਬ ਜੂਡਿਸ ਹੈ, ਤੇ ਤੁਸੀਂ ਵੀ ਇਸ ਕਰਕੇ ਜ਼ਿਆਦਾ ਗੱਲ ਨਹੀਂ ਕਰਦੇ ਕਿ ਜਿਹੜਾ ਫਲਾਣਾ ਮਾਮਲਾ ਜੀ ਇਹ ਤੇ ਜਿਹੜਾ ਜੁਡੀਸ਼ੀਅਲ ਮੈਜਿਸਟਰੇਟ ਉਹਦੇ ਕੋਲੇ ਚੱਲਦਾ ਹੈ, ਸਬ ਜੂਡਿਸ ਹੈ। ਇਹੀ ਸਮਝਦੇ ਨਾ ਕਿ ਅਦਾਲਤ ਦੇ ਵਿਚਾਰ ਅਧੀਨ ਹੈ, ਇਹਦੇ ਉੱਤੇ ਨਹੀਂ ਗੱਲ ਕੋਈ ਹੋ ਸਕਦੀ। ਤੇ ਜਿਹੜਾ ਮਸਲਾ ਦੁਨੀਆ ਦੀ ਸਰਵਉੱਚ ਅਦਾਲਤ 'ਚ ਹੈ, ਸਰਵਉੱਚ ਤਖਤ ਤੇ ਹੈ, ਸਿੱਖਾਂ ਦੀ ਸੁਪਰੀਮ ਅਥਾਰਟੀ ਦੇ ਅੱਗੇ ਚੱਲ ਰਿਹਾ ਹੈ, ਤੇ ਜਿਹੜਾ ਮਰਜ਼ੀ ਉੱਠਦਾ ਫੜਦਾ ਮਾਈਕ ਜਾ ਐਂ ਕਰਕੇ ਤੇ ਜਾਂ ਲਾ ਕੇ ਮੈਂ ਜੀ ਤੁਹਾਡਾ ਫੋਨੋਂ ਤੇ ਤੁਹਾਡੀ Interview ਕਰ ਰਿਹਾ। ਹਾਂਜੀ, ਕਿ ਜਿਹੜੀ ਸਿੱਖ ਕੌਮ ਦੀ ਸਰਵਉੱਚ ਅਦਾਲਤ ਹੈ ਉਹਦੇ 'ਚ ਚੱਲ ਰਿਹਾ ਮਸਲਾ ਖੇਡ ਹੈ, ਔਰ ਕੋਈ ਉੱਠ ਕੇ ਉਹਦੇ ਉੱਤੇ ਨੇਤੀ ਕੋਈ ਝੂਠ ਪਰੋਸੀ ਜਾਂਦਾ ਆ, ਕੋਈ ਕਿੰਤੂ ਪਰੰਤੂ ਕਰੀ ਜਾਂਦਾ ਆ, ਕੋਈ ਕਮੈਂਟ ਕਰੀ ਜਾਂਦਾ ਆ, ਕੋਈ ਜਥੇਦਾਰਾਂ ਨੂੰ ਸਿੱਖਿਆ ਦੇਈ ਜਾਂਦਾ। ਇਹ ਨਵੀਂ ਗੱਲ ਸਾਹਮਣੇ ਆ ਗਈ। ਮੈਂ ਇੱਕ ਬੇਨਤੀ ਕਰਾਂ ਜੀ, ਮੈਂ ਕੋਈ ਸਭ ਤੋਂ ਪਹਿਲਾਂ ਤਾਂ ਮੈਂ ਸਪਸ਼ਟ ਕਰਦਾ ਕਿ ਜਿਹੜਾ ਰਾਮ ਰਹੀਮ ਸਰਸੇ ਵਾਲਾ 2007 ਦੀ ਘਟਨਾ ਤੋਂ ਬਾਅਦ, ਭਾਵੇਂ ਕਿ ਇਹੋ ਜਿਹੇ ਲੋਕਾਂ ਬਾਰੇ, ਇਹੋ ਜਿਹੇ ਡੇਰਿਆਂ ਬਾਰੇ ਮੈਂ ਸ਼ੁਰੂ ਤੋਂ ਵਿਰੋਧੀ ਹਾਂ ਜਦੋਂ ਤੋਂ ਮੈਂ ਹੋਸ਼ ਸੰਭਾਲੀ, ਪਰ ਜੋ 2007 ਦੇ ਵਿੱਚ ਉਹਨੇ ਚੰਦ ਚਾੜ੍ਹਿਆ, ਭਾਵੇਂ ਕਿ ਉਹਨੇ ਬਾਅਦ ਚ ਉਹਨੂੰ ਕਵਰ ਕਰਨ ਦੀ ਕੋਸ਼ਿਸ਼ ਕੀਤੀ, ਬਥੇਰੀਆਂ ਉਹਨੇ ਹੋਰ ਗੱਲਾਂ ਕੀਤੀਆਂ, ਪਰ ਸ਼ੈਤਾਨ ਤੇ ਭਰੋਸਾ ਨਹੀਂ ਕੀਤਾ ਜਾ ਸਕਦਾ। ਤੇ ਮੈਂ ਉਹਦਾ 2007 ਤੋਂ ਬਾਅਦ ਲਗਾਤਾਰ ਕੱਟੜ ਵਿਰੋਧੀ ਹਾਂ।